ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਇਹ ਆ ਜੀ ਆਪਣੇ ਪਿੰਡ ਮਾਈ ਭੀਖਾ ਸ਼ਹੀਦਨੀ ਦੀ ਜਗ੍ਹਾ, ਜੋ ਕਿ ਬਹੁਤ ਹੀ ਸ਼ਕਤੀਸ਼ਾਲੀ ਜਗ੍ਹਾ, ਬਹੁਤ ਹੀ ਪੁਰਾਤਨ ਜਗ੍ਹਾ। ਆਪਣੇ ਪਿੰਡ ਦੇ ਲੋਕ ਬਹੁਤ ਹੀ ਮੰਨਦੇ ਆ ਮਾਈ ਭੀਖਾ ਸ਼ਹੀਦਨੀ ਨੂੰ, ਤੇ ਆਸੇ ਪਾਸੇ ਦੇ ਪਿੰਡਾਂ ਦੇ ਲੋਕ ਵੀ ਬਹੁਤ ਸ਼ਰਧਾ ਨਾਲ ਇੱਥੇ ਆਉਂਦੇ ਆ ਮੱਥਾ ਟੇਕਣ। ਅੱਜ ਸੀਗਾ ਦਿਨ ਵੀਰਵਾਰ ਤੇ ਇੱਧਰ ਬਾਈਆਂ ਨੇ ਚੌਲਾਂ ਦਾ ਜੱਗ ਕੀਤਾ ਹੋਇਆ ਸੀਗਾ। ਇਹ ਜੱਗ ਆਪਣੇ ਪਿੰਡ ਦੇ ਭਰਾਵਾਂ ਨੇ ਕੀਤਾ ਹੋਇਆ ਸੀ, ਪ੍ਰਭਜੋਤ ਕਿਆਂ ਨੇ। ਤੇ ਇੱਧਰ ਬਾਈ ਮੱਖਣ ਸਿੰਘ ਗਿੱਲ ਵਪਾਰੀ, ਇਹ ਵੀ ਬੈਠੇ ਹੋਏ ਆਪਣੇ ਨਾਲ ਸੇਵਾ ਕਰ ਰਹੇ ਆ। ਤੇ ਆਪਾਂ ਨੂੰ ਫੋਨ ਲਾਇਆ ਸੀ, ਕਹਿੰਦੇ ਸੇਵਾ ਕਰਾ ਕੇ ਜਾਇਓ ਜੇ। ਤੇ ਆਪਾਂ ਵੀ ਇੱਥੇ ਸੇਵਾ ਕਰਨ ਮਾਈ ਦੇ ਆਏ ਹੋਏ ਸੀ, ਮਾਈ ਭੀਖਾ ਸ਼ਹੀਦਨੀ ਦੇ। ਤੇ ਆਹ ਬਾਈ ਹਲਵਾਈ ਨਵੇਂ ਆਏ ਹੋਏ ਆਪਣੇ ਪਿੰਡ ਚੰਦਬਾਜੀ ਤੋਂ, ਤੇ ਕਹਿੰਦੇ ਇਹਨਾਂ ਨੇ ਚੌਲ ਬਹੁਤ ਹੀ ਸਵਾਦ ਚੌਲ ਬਣਾਏ, ਸਾਰੇ ਮੰਨ ਕੇ ਬਹਿ ਗਏ, ਬਹੁਤ ਸਵਾਦ ਚੌਲ ਸੀਗੇ। ਤੇ ਇੱਧਰ ਆਪਾਂ ਹੁਣ ਲਿਫਾਫੇ ਭਰ ਰਹੇ ਹਾਂ। ਤੇ ਬਾਈ ਮੱਖਣ ਸਿੰਘ ਵਪਾਰੀ ਨੇ ਆਪਾਂ ਨੂੰ ਨਾਲੇ ਤਾਂ ਸੁਣਾਈਆਂ ਗੱਲਾਂ ਵਧੀਆ ਤੇ ਨਾਲੇ ਹਸਾਇਆ ਆਪਾਂ ਨੂੰ। ਵਧੀਆ ਬੰਦੇ, ਬਹੁਤ ਗੁੱਡ ਬੰਦੇ ਆ। ਤੇ ਆਹ ਲਿਫਾਫੇ ਭਰੇ ਪਏ ਆ ਇੱਧਰ। ਜਿਵੇਂ ਜਿਵੇਂ ਸੰਗਤ ਆ ਰਹੀ ਆ, ਆਪਾਂ ਉਹਨਾਂ ਨੂੰ ਵਰਤਾ ਰਹੇ ਆ ਉਵੇਂ ਉਵੇਂ। ਤੇ ਬਹੁਤ ਸੰਗਤ ਆਉਂਦੀ ਆ ਇੱਥੇ। ਅੱਜ ਇੱਕ ਤਾਂ ਮੌਸਮ ਵੀ ਠੰਡਾ, ਮੀਂਹ ਪੈ ਰਿਹਾ ਸੀਗਾ, ਹੁਣ ਤਾਂ ਹਟ ਗਿਆ। ਸਵੇਰ ਤੋਂ ਮੀਂਹ ਪੈ ਰਿਹਾ ਸੀ, ਕਿਣਮਿਣ ਹੋ ਰਹੀ ਸੀ, ਵਧੀਆ ਠੰਡਾ ਮੌਸਮ ਸੀਗਾ। ਲਓ ਜੀ, ਸ਼ਾਮ ਹੋ ਚੁੱਕੀ ਹੈ ਤੇ ਆਪਣੇ ਲਿਫਾਫੇ ਪ੍ਰਸ਼ਾਦ ਸਾਰਾ ਵਰਤਿਆ ਗਿਆ ਤੇ ਰਹਿ ਗਿਆ ਇੰਨਾ ਕੁ। ਤੇ ਆਪਾਂ ਸਮਾਨ ਸਮੂਨ ਲਿਆ ਸਾਰਾ ਲੱਦ, ਤਾਂ ਕਿ ਰਾਤ ਨੂੰ ਆਪਾਂ ਨੂੰ ਸਮਾਨ ਨਾ ਲੱਭਣਾ ਕਰਨਾ ਪਵੇ, ਤੇ ਆਪਾਂ ਪਹਿਲਾਂ 'ਚ ਲੱਦ ਕੇ ਸਾਫ਼ ਕਰਕੇ ਰੱਖ ਲਿਆ। ਲਓ ਜੀ, ਸਾਰਾ ਕੁਛ ਹੋ ਗਿਆ ਤੇ ਆਪਾਂ ਮਾਤਾ ਦਾ ਮੱਥਾ ਟੇਕਿਆ ਮਾਈ ਭੀਖਾ ਸ਼ਹੀਦਨੀ ਦੇ, ਤੇ ਲਈ ਮਾਤਾ ਤੋਂ ਆਗਿਆ। ਮਾਈ ਭੀਖਾ ਸ਼ਹੀਦਨੀ ਦੀ ਕਿਰਪਾ ਦੇ ਨਾਲ ਸਭ ਕੁਛ ਵਧੀਆ ਹੋ ਗਿਆ, ਸਾਰਾ ਪ੍ਰਸ਼ਾਦ ਵਰਤਿਆ ਗਿਆ। ਥੋੜ੍ਹੇ ਜਿਹੇ ਰਹਿ ਗਏ ਆ, ਉਹ ਆਪਾਂ ਮੋਟਰਸਾਈਕਲ 'ਤੇ ਜਾ ਕੇ ਸਾਰਿਆਂ ਨੂੰ ਵਰਤਾ ਆਵਾਂਗੇ। ਜਿੰਨੇ ਕੁ ਰਹਿ ਗਏ, ਕੁਛ ਇੱਥੇ ਦਰਵੇਸ਼ਾਂ ਨੂੰ ਪਾ ਦਿਆਂਗੇ। ਤੇ ਆਪਾਂ ਮਾਈ ਭੀਖਾ ਸ਼ਹੀਦਨੀ ਦੇ ਮੱਥਾ ਟੇਕਿਆ ਤੇ ਲਈ ਆਗਿਆ। ਤੇ ਪ੍ਰਭਜੋਤ ਸਿੰਘ ਕਹਿੰਦਾ ਮੈਂ ਵੀ ਮੱਥਾ ਟੇਕਣਾ, ਤੇ ਮੈਂ ਕਿਹਾ ਚੱਲ ਤੂੰ ਵੀ ਟੇਕ ਲਾ। ਬਾਈ ਨੇ ਵੀ ਮੱਥਾ ਟੇਕਿਆ ਤੇ ਮਾਈ ਭੀਖਾ ਸ਼ਹੀਦਨੀ ਤੋਂ ਲਈ ਆਗਿਆ। ਤੇ ਹੁਣ ਆਪਾਂ ਜੋ ਪ੍ਰਸ਼ਾਦ ਪਿਆ ਰਹਿ ਗਿਆ, ਉਹ ਆਪਾਂ ਸਾਰਾ ਮੋਟਰਸਾਈਕਲ 'ਤੇ ਜਾ ਕੇ ਵਰਤਾ ਕੇ ਆਵਾਂਗੇ। ਹਨੇਰਾ ਹੋ ਗਿਆ, 7:30, 7:30 ਹੋ ਗਏ ਆ। ਤੇ ਲਓ ਜੀ, ਆਹ ਮਾਈ ਭੀਖਾ ਸ਼ਹੀਦਨੀ ਦੇ ਜੋਤਾਂ ਦੇ ਦਰਸ਼ਨ ਕਰੋ। ਤੇ ਆਪਾਂ ਹੁਣ ਚੱਲਦੇ ਹਾਂ, ਆਪਾਂ ਜੋ ਲਿਫਾਫੇ ਪਏ ਰਹਿ ਗਏ ਆ, ਉਹ ਆਪਾਂ ਸਾਰੇ ਵਰਤਾਉਣੇ ਆ। ਤੇ ਇੱਧਰ ਬਾਈ ਨੇ ਵੀ ਮੱਥਾ ਟੇਕਤਾ ਤੇ ਆਪਾਂ ਚੱਲਦੇ ਹਾਂ ਜੀ। ਵੇਖੋ ਮਾਈ ਭੀਖਾ ਸ਼ਹੀਦਨੀ ਰਾਤ ਦਾ ਵਿਊ ਜਗ੍ਹਾ ਦਾ। ਲਓ ਜੀ, ਹੁਣ ਆਪਾਂ ਦੋ ਲਿਫਾਫੇ ਦਰਵੇਸ਼ਾਂ ਨੂੰ ਪਾ ਦਿਆਂਗੇ। ਇੱਥੇ ਦਰਵੇਸ਼ ਰਹੇ ਆ ਫਿਰਦੇ, ਇਹਨਾਂ ਨੂੰ ਇੱਥੇ ਪਾ ਦਿਆਂਗੇ, ਵਿਚਾਰੇ ਖਾ ਲੈਣਗੇ। ਤੇ ਫਿਰ ਬਾਕੀ ਆਪਾਂ ਮੋਟਰਸਾਈਕਲ 'ਤੇ ਰੱਖ ਕੇ ਲਿਫਾਫੇ ਜਿਹੜੇ ਰਹਿ ਗਏ ਸਾਰੇ ਵਰਤਾ ਆਵਾਂਗੇ। ਜੇ ਵੀਡੀਓ ਆਪਣੀ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੈ ਮਾਈ ਭੀਖਾ ਸ਼ਹੀਦਨੀ ਦੀ। ਸਤਿ ਸ੍ਰੀ ਅਕਾਲ, ਧੰਨਵਾਦ।